ਗਿਆ ਗੋ ਮਾਦਰ ਨੂੰ ਅਦਾ ਵੇਖਿਆ ਅੰਦਰੋਂ ਨਿਕਲ ਲੱਗ ਗਿਆ ਗੇੜ ਫੋੜ ਭੱਜ ਗਿਆ ਫੋਨ ਸਾਡ ਤੁਹਾਡੀ ਕੀ ਲੱਗਦੀ ਜਿਹਦੀ ਮੇਰੇ ਭਰਾ ਵੀ ਉਹ ਨਹੀਂ ਸਾਡੇ ਭਰਾ ਦੀ ਨੂੰਹ ਹੀ ਲੜਕੀ ਮੇਰੀ ਅੱਜ ਫਾਟਣਾ ਦਾ ਲੱਗ ਰੋ ਅੱਛਾ ਅੱਛਾ ਕੀ ਗੱਲ ਬਾਤ ਹੈ ਭਾਈ ਤੁਸੀਂ ਦੱਸੋ ਗੱਲ ਬਾਤ ਮੈਂ ਕੋਈ ਵੈਸੇ ਮੈਂ ਤੁਹਾਡਾ ਕਿਹੜਾ ਪਿੰਡ ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ ਬੱਗਾ ਸਿੰਘ ਮੇਰਾ ਨਾਮ ਹੈ ਲੜਕੀ ਕੀ ਲੱਗਦੀ ਹੈ ਤੁਹਾਡੀ ਲੜਕੀ ਸਾਡੀ ਭਾਬੀ ਲੱਗਦੀ ਹੈ ਕੀ ਗੱਲ ਬਾਤ ਹੈ ਸੋਰੀ ਗੱਲ ਬਾਤ ਇਹ ਤਾਂ ਇੱਕ ਨਜਾਇਜ਼ ਰਿਸ਼ਤਾ ਚੱਲਦਾ ਉਹ ਮੁੰਡੇ ਦੇ ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਘਰੇ ਨਾ ਆਇਆ ਘਰ ਮੇਰੇ ਦੌਰ ਜੇਠ ਨੇ ਹੂੰ ਤੇ ਉਹਨੇ ਨਹੀਂ ਫਿਰ ਉਹਨੇ ਕੋਈ ਗੱਲ ਨਹੀਂ ਕੀਤੀ ਤੇ ਉਹਨੂੰ ਫਾਹ ਦੇ ਕੇ ਤੇ ਮਾਰ ਕੇ ਚਲ ਗਿਆ ਕਿੰਨੇ ਤੋਂ ਸਮੇਂ ਕਿੰਨੇ ਕੋ ਸਮੇਂ ਤੋਂ ਨਜਾਇਜ਼ ਸਬੰਧ ਚੱਲ ਰਹੇ ਸੀ ਇੱਕ ਬਾਜੀ ਕੋਈ ਜਿਹਦੇ ਸਾਹਮਣੇ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ ਜਿਹੜਾ ਉਦੋਂ ਦਾ ਕੁਝ 6 ਮਹੀਨੇ ਸਾਲ ਹੋ ਗਿਆ ਜਦੋਂ ਚੱਲਦੇ ਹੁੰਦੇ ਹੂੰ ਤਾਂ ਅੱਜ ਤੁਸੀਂ ਕੀ ਦੇਖਿਆ ਅੱਜ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ ਆਪਾਂ ਆਪਣੇ ਘਰ ਦੇ ਬੁਰੇ ਖੜੇ ਆ ਇਹਨਾਂ ਨੇ ਆਏ ਨੇ ਤੇ ਇਹ ਅੰਦਰ ਬੜਨ ਲੱਗੇ ਤੇ ਅੰਦਰੋਂ ਨਿਕਲ ਕੇ ਆ ਦੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ ਗੇਟ ਖੋਲ ਕੇ ਹਮ ਤੇ ਗਾੜੀ ਅਗਲੇ ਪਾਸੇ ਹੀ ਖੜੇ ਰਹੇ ਅਸੀਂ ਭੱਜਦਾ ਵੀ ਵੇਖਿਆ ਵੀ ਅੰਦਰੋਂ ਨਿਕਲ ਕੇ ਜਿੱਗਿਆ ਹਮ ਫਿਰ ਇਹਨਾਂ ਰੌਲਾ ਪਾਇਆ ਅਸੀਂ ਭੱਜ ਗਏ ਹਨ ਕਿਹਾ ਤੇ ਫਿਰ ਉਹਦੇ ਸਰਦਾਰ ਸਾਹਿਬ ਆਦ ਕੇ ਤੇ ਫੇਰ ਨੂੰ ਲਾਇਆ ਹਮ ਮੌਕੇ ਤੇ ਮੌਤ ਹੋ ਚੁੱਕੀ ਸੀ ਹਾਂਜੀ ਹਾਂਜੀ ਮੌਕੇ ਤੇ ਕੀ ਮੰਗ ਕਰਦੇ ਹੁੰਦੇ ਨੇ ਮੰਗ ਭੱਜ ਨੂੰ ਸਜ਼ਾ ਹੋਣੀ ਚਾਹੀਦੀ ਹੈ ਹਮ ਵੀ ਜਿੱਦਾਂ ਸਾਡਾ ਘਰ ਬਰਬਾਦ ਹੋਵੇ ਉਹ ਵੀ ਬਰਬਾਦ ਹੋਵੇ ਹਮ ਪੁਲਿਸ ਕੰਪਲੀਟ ਕੀਤੀ ਆ ਓਕੇ ਤੇ ਪੁਜੀ ਬੋਲ ਹਾਂਜੀ ਨਾਵੇਂ ਤੁਹਾਡਾ ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ। ਇਹ ਹੀ ਲੜਕੀ ਆ ਜੀ ਮੇਰਾ ਨਾਮ ਭਵਨਾਰ ਸਿੰਘ ਪਟਚਾਕ ਰੋਗਰੇ। ਕਿਵੇਂ ਮੌਤ ਕਿਵੇਂ ਹੋਈ? ਮੌਤ ਉਸ ਵੇ ਮੈਂ 8 ਵਜੇ ਵੈਸੇ ਗਿਆ ਮਾ ਕੁਜਰਤ ਵੱਲੋਂ ਤੇ ਇਹ ਮੁੰਡਾ ਗੇੜ ਦੇ ਮੈਨੂੰ ਵੇਖ ਕੇ ਭੱਜ ਗਿਆ। ਹਾਂ ਮੇਜਰ ਸਿੰਘ ਟਾਕੜੋਗਰਾ ਹੈ। ਹਾਂ ਤੇ ਮੋਟਰਸਾਈਕਲ ਫਟ ਗਿਆ। ਜਦੋਂ ਮੈਂ ਜਾ ਕੇ ਆਪਣੇ ਆਪ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਲਫਾ ਲਿਆ। ਮੈਂ ਵੈਸੇ ਤੌਰ ਦਾ ਮੋਟਰਸਾਈਕਲ ਲਾਇਆ ਹੋਂਸੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੱਗਤੀ ਸੀ। ਉਹ ਕਹਿੰਦਾ ਮੇਰੇ ਕੋਲ ਨਹੀਂ ਜੱਡਾ ਚਲੇ ਗਈ। ਫਿਰ ਐਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਕਿ ਭਜੋ ਪ੍ਰਯਾਤ ਦਾ ਕੁੜੀ ਨੇ ਖਾ ਲੈ ਲਿਆ ਤੇ ਉਹ ਚੁੱਕੀ ਗਈ ਇਹਨਾਂ ਚੁੱਕੀ ਆ ਲਾਈ ਆ ਉਹਦਾ ਸਾਰਾ ਖਤਮ ਹੋ ਗਿਆ ਇਹ ਮੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਮੇਜਰ ਕੌਣ ਆ ਮੇਜਰ ਮੁੰਡਾ ਚੱਕ ਨੌਕਰਾਂ ਦਾ ਤੇ ਇਹਦੇ ਪਤੀ ਦਾ ਕੀ ਨਾਮ ਆ ਇਹਦੇ ਪਤੀ ਦਾ ਨਾਮ ਹੈਗਾ ਕਲਦੀਪ ਸਿੰਘ ਅੱਛਾ ਜੀ ਬਾਹਰ ਡੇ ਬਈ ਉਹ ਉਹ ਆਪਣੇ ਬਾਹਰ ਡੇ ਬਈ ਆ ਜੀ ਅੱਛਾ ਜੀ ਹਾਂ ਜੀ ਤੇ ਮੇਜਰ ਨੇ ਕਿਉਂ ਮਾਰਿਆ ਕੋਈ ਰੰਜਸੀ ਬਰਾਣੀ ਹਾਂਜੀ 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 ਕੀ ਰੰਜਸੀ ਹੋ ਸਕਦਾ ਇਹਨਾਂ ਦਾ ਆਪਸ ਵਿੱਚ ਕੋਈ ਗੱਲਬਾਤ ਹੋ ਗਈ। ਅੱਛਾ ਜੀ। ਜ਼ਬਰਦਸਤੀ ਕਰਦਾ ਹੋਗਾ ਜਦੋਂ ਦਰਸੀ ਉੱਪਰ ਹੋਈ ਗੱਲ ਹੋਈ ਹੋਗੀ। ਅੱਛਾ ਜੀ। ਤੇ ਜ਼ਬਰਦਸਤੀ ਨਾਲ ਇਹ ਮਲਫਾ ਦਿੱਤਾ। ਮਤਲਬ ਜ਼ਬਰਦਸਤੀ ਮਾਰਿਆ ਗਿਆ। ਹਾਂ ਜੀ ਜ਼ਬਰਦਸਤੀ ਨਾਲ ਇਹ ਮਾਈਕੂੜੀ ਮਾਰੀ ਗਈ। ਤੇਲਾ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੀਟ ਕੀਤੀ ਕਦੀ ਦੱਸਿਆ ਇਸ ਬਾਰੇ? ਨਹੀਂ ਜੀ ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ। ਤਾਂ ਪੁਲਿਸ ਕੰਪਲੀਟ ਕੀਤੀ ਹੈ। ਅੱਜ ਕੀਤੀ ਹੈ ਜੀ। ਕੀ ਮੰਗ ਕਰਦੇ ਹੋ? ਅੱਜ ਆਪਾਂ ਮੰਗਿਆ ਬਸ ਮੁੰਡੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਦੋਖਦੋਨੀ ਕਾਰਵਾਈ ਆਈ। ਸਾਡੀ ਬੱਚੇ ਨਿਕਲੇ ਦੋ ਦੋ ਮੇਰੇ ਦੋਦੇ ਆ ਇੱਕ ਲੜਕੇ ਦੋਰੀ ਹੈ ਜੀ ਕਿੰਨੇ ਸਾਲ ਹੋਏ ਵਿਆਹ ਨੂੰ ਯਾਰ ਨੂੰ ਹੋਈਗਾ 13-14 ਸਾਲ ਇਹ ਆਇਨਾ ਹੋਈਗਾ ਤੇ ਜਿਹੜਾ ਤੁਹਾਡਾ ਜਵਾਈ ਹੈ ਕਿੰਨੇ ਸਾਲ ਹੋ ਗਏ ਨੂੰ ਬਾਅਦ ਉਹਦਾ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ 5 ਸਾਲਾਂ ਤੋਂ ਮੁੜ ਕੇ ਆਪਣਾ ਸਾਥੀਪਾ ਬਣਾ ਗਏ ਫਿਰ ਮੁੜ ਕੇ ਹੁਣ ਚਲਾ ਗਿਆ 1.5-2 ਡੇਢ ਮਹੀਨਾ ਹੋ ਗਿਆ ਇਹ ਜਿਹੜਾ ਸੀ ਮੇਜਰ ਸਿੰਘ ਦਾ ਸਰੀਰ ਦਾ ਪਿੰਡ ਕਿਹੜਾ ਹੈ ਉਹਦਾ ਪਿੰਡ ਚੱਕੜੂ ਕਰਾ ਹੈ ਜੀ ਤੇ ਤੁਹਾਡੀ ਬੇਟੀ ਦਾ ਪਿੰਡ ਜਿਹੜਾ ਸੀ ਉਹ ਵੀ ਚੱਕ ਡੋਗਰਾਂ ਸਾਡਾ ਚੱਕ ਡੋਗਰ ਮਨੋ ਸਾਡਾ ਚੱਕ ਡੋਗਰ ਵੱਡਾ ਹੈ ਅਸਲ ਤੇ ਲਗ ਤੇੜੇ ਆਪਾਂ ਲੜਕੀ ਵੈਸੀ ਤੇੜੇ ਅਸਲ ਅਜੇ ਤੇੜੇ ਕੀ ਮੰਗ ਕਰਦੇ ਆਪਾਂ ਮੰਗੇ ਕਰਨਾ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮਾਨੂੰ ਕਾਰਵਾਈ ਕੀਤੀ ਜਾਵੇ ਹਮਲਾ 13 ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਹੈ ਨਾ ਇਹਦਾ ਜਿਹੜੀ ਇਹਦਾ ਨਾਮ ਬਾਗੀ ਕੌਰ ਆ ਬਾਗੀ ਕੌਰ ਆ ਡਾਕਟਰ ਭਗਵਾਨ ਸਿੰਘ ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਕਾਫੀ ਦੂਰੋਂ ਤੇ ਇਹ ਵਿਆਹੀ ਆ ਅਪਤੀ ਪੇਦਾ ਬੰਦੇ ਦੀ ਕੀ ਹੈ ਜੰਗਰ ਕੀ ਬੋਲੇ ਕਬੀਰ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ ਜੀ ਦਾ ਜੀ ਦਾ ਘਰਵਾਲਾ ਨਾ ਉਹ ਦੇਸ਼ ਚ ਟਵਈ ਜਾਂਦਾ ਪਿਛਲੇ 2 ਮਹੀਨਿਆਂ ਤੋਂ ਗਿਆ ਵਾ ਇਹਦੇ ਹੁਣ ਲੈ ਨਹੀਂ ਆਪਣੇ ਮਤਲਬ ਸੇਕੇ ਘਰ ਹੀ ਆ ਬਾ ਲੈ ਲਿਆ ਵਾ ਕੁੰਡੇ ਦੇ ਵਿੱਚ ਇਹ ਇਹਦੇ ਨਾਲ ਕਮੇਜਰ ਸਿੰਘ ਸਾਮੂਹ ਕਰਨੈਲ ਸਿੰਘ ਵਾਸੀ ਚਾਪ ਲੋਗਰਾਂ ਦਾ ਬੰਦਾ ਹੂ ਕੀਹਾਂ ਦੇ ਤੇ ਕੇ ਬੁਲਾਵਾ ਦਾ ਉਦਿਨ ਆਈ ਦੀ ਮਤਲਬ ਕੀ ਮਾਰਗਿਸ਼ਨ ਨਾਲੋ ਸਿੱਗੇ ਉਹਦੇ ਤਰ੍ਹਾਂ ਹੀ ਇਹ ਉਹਨਾਂ ਦੇ ਘਰੋਂ ਪੈ ਜਾਂਦਾ ਵੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੀ ਘਰ ਪਤਾ ਲੈਣ ਲਈ ਹੁਣਾ ਅੱਗੇ ਭਗਵਾਨ ਸਿੰਘ ਕੋਣ ਹੈਗੇ ਨਹੀਂ ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਕੀ ਫਾਦਰ ਆ ਲੜਕੀ ਦੇ ਫਾਦਰ ਆ ਲੜਕੀ ਦੇ ਫਾਦਰ ਆ ਇਹ ਜਿਹਨੂੰ ਆਪਣੇ ਆਏ ਆ ਤਾਂ ਤੇ ਇਹਨਾਂ ਨੇ ਆ ਕੇ ਦੇਖਿਆ ਬਾਪੀ ਇੱਕ ਬੰਦਾ ਨਾ ਗੇਟ ਤੋਂ ਜਿਹਨੂੰ ਗੇਟ ਫੜਕਾਇਆ ਵਾ ਸਵੇਰੇ 8:00 ਵਜੇ ਉਹ ੱੱਕਾ ਮਾਰ ਕੇ ਫਟ ਗਿਆ ਇਹਨਾਂ ਵਿੱਚ ਮੋਟਰਸਾਈਕਲ ਵੀ ਕੋਈ ਤਾਂ ਛੇ ਰਹਿ ਗਿਆ ਜਦੋਂ ਉਹਦੇ ਅੰਦਰ ਜਾ ਕੇ ਵੇਖਿਆ ਬਾਅਦ ਉਹਦੀ ਜਿਹੜੀ ਲੜਕੀ ਆ ਬਾਜੀਤੌਰ ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਰਸੀ ਹੀ ਰਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ ਉਹਦੇ ਨਾਲ ਫਾੜਿਆ ਹੋਇਆ ਉਹਨਾਂ ਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਗਈ ਉਹਨੂੰ ਉਹਨਾਂ ਨੇ ਮੇਜਰ ਸਿੰਘ ਸੰਤੋਖ ਕਨੈਰ ਸਿੰਘ ਵਾਸੀ ਚੱਕ ਦੁਗਰਾਂ ਦੇ ਖਿਲਾਫ ਨਾ 306 ਆਈਪੀਸੀ ਦਾ ਮਕਦਮਾ ਦਰਜ ਕਰਾਇਆ ਵਾ ਇਹ ਮਕਦਮਾ ਨੰਬਰ ਜਿਹੜਾ ਵਾ ਇਹ ਹੈਗਾ ਮਕਦਮਾ ਨੰਬਰ 183 ਆਈਜੀ ਰੀਡ ਦਾ ਮਿਤੀ 24 9 24 506 34 506 ਆਈ.ਟੀ.ਸੀ. ਪਾਣੀ ਗਰਮਾ ਚ ਹੁਣ ਦੇ ਗਰਮਾ ਦੇ ਵਿੱਚ ਹੈਗਾ ਵਾ 108 3 ਬ੍ਰੈਕਟ ਚ 5 352 ਬ੍ਰੈਕਟ ਚ 3 ਬੀ.ਐਨ.ਐਸ. ਪੀ.ਐਸ. ਨਾਲੇ ਨਰਜ ਹੋਇਆ ਵਾ ਬਾਕੀ ਦੋਸ਼ੀ ਦੀ ਭਾਲ ਜਾਰੀ ਆ ਜਲਦੀ ਨਾਲ ਦੋਸ਼ੀ ਨੂੰ ਬ੍ਰੇਕਟਾਲ ਤੋਂ ਲਿਆ ਜਾਵੇ